ਸਤਿ ਸ੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ। ਇੱਕ ਮੱਝ ਦਿਖਾਵਾਂਗੇ, ਤੀਜਾ ਸੂਆ ਸੂਣ ਵਾਲੀ। ਲੈ ਆਜੋ ਸੱਚ ਵੀ ਸੱਜਣੋ, ਤੋਰ ਕੇ ਦਿਖਾਉਣੇ ਆ। ਤੀਜਾ ਸੂਆ ਮੱਝ ਸੂਣ ਵਾਲੀ, ਲੈ ਜੂਗੀ ਹਲੇ 5-7 ਦਿਨ। ਲੈ ਮਾਰ ਦੇ ਇਹ ਜੀ ਲੇਵੇ ਤੇ ਕੈਮਰਾ। ਕੱਲਾ ਕੱਲਾ ਮੂਠੀ ਵਾਲਾ ਥਣ ਲੱਗਿਆ ਹੋਇਆ, ਥਣ ਲੇਵੇ ਦੀ ਸਾਫ ਆ, ਪਿੱਠ ਪੁੜੇ ਦੀ ਚੰਗੀ ਆ। ਲੈ ਹੁਣ ਵੀ ਕਾਫੀ ਲੇਵਾ ਬਣਿਆ ਹੋਇਆ, ਹਲੇ ਰਹਿੰਦੇ ਨੇ ਇਹਦੇ 5-7 ਦਿਨ ਮਿੱਤਰੋ। ਲੇਵਾ ਕਾਫੀ ਬਣਾਉਣਾ ਹਲੇ ਤਾਂ ਇਹਨੇ। ਲੈ ਇਹਦੀ ਡਿਟੇਲ ਦਿੰਨੇ ਆ ਮਿੱਤਰੋ ਤੁਹਾਨੂੰ। ਲੈ ਦੇਖ ਸਕਦੇ ਹੋ, ਚੌੜੀ ਚੂੜੀ ਬਹੁਤ ਆ, ਉੱਚੀ ਅੱਚੀ ਵੀ ਬਹੁਤ ਆ, ਥੋੜੀ ਨਿਮਦੀ ਆ ਮੋਢੇ ਤੋਂ। ਤੀਜਾ ਸੂਆ। ਲੈ ਲੇਵੇ ਤੇ ਦਿਖਾ ਦੇ ਲਓ ਲੇਵਾ। ਲੈ ਮੂਠੀ ਵਾਲਾ ਕੱਲਾ ਕੱਲਾ ਥਣ ਆ ਮਿੱਤਰੋ। ਲੇਵਾ ਹੁਣ ਵੀ ਕਾਫੀ ਬਣਿਆ ਹੋਇਆ ਤੇ ਸੂਣ ਦਾ ਹਫਤਾ ਰਹਿੰਦਾ ਹਲੇ ਇਹਦਾ, ਤੇ ਤੀਜਾ ਸੂਆ ਤੇ ਦੁੱਧ ਪਾ ਦੂਗੀ 12 ਤੋਂ 13 ਲੀਟਰ। ਬਾਕੀ ਬਾਈ ਸੇਵਾ ਨੇ ਲੈਣਾ ਦੁੱਧ ਆਪਦੀ ਨੇ। ਤੇ ਬਾਕੀ ਆਪਾਂ ਇਹਦਾ ਮੁੱਲ ਵਾਲੀ ਕੁਛ ਮਰਜ਼ੀ ਕਰਾ ਲਓ, ਇਹ ਹਾਂ ਨਾ ਆਪਾਂ 85,000 ਦੀ ਦੇ ਦਾਂਗੇ ਤੇ ਬਾਕੀ ਉਹ ਚੋਂ ਵੀ ਮਾਣ ਤਾਣ ਕਰ ਦਾਂਗੇ। ਮਿੱਤਰੋ, ਤੁਹਾਡੇ ਲਈ ਆਪਾਂ ਆਫਰ ਹੀ ਕੱਢ ਕੇ ਲੈ ਕੇ ਆਉਣੇ ਆ। ਤੇ ਆਪਣਾ ਮੋਬਾਈਲ ਨੰਬਰ ਹੈਗਾ 9872860112 ਤੇ ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ। ਜੇ ਮਿੱਤਰੋ ਆਪਣੀ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।